ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਕਮੀਜ਼ ਦਾ front neck and back neck ਕਿਵੇਂ ਰੈਡੀ ਕਰਨਾਗਾ, ਕਿੱਦਾਂ ਵੀ ਆਪਣਾ ਨੈਕ ਬਿਲਕੁਲ ਸਹੀ ਬਣੇ, ਇਹ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਦੇਖੋ ਜੀ, ਆਹ ਆਪਣਾ ਨੈਕ ਆਗਾ। ਇਹ ਬਣੇ ਬਣਾਏ ਬਾਜ਼ਾਰ ਤੋਂ ਐਦਾਂ ਹੀ ਪੀਸ ਮਿਲਦੇ ਨੇ। ਤੇ ਦੇਖੋ, ਇਹਦੇ ਵਿੱਚੋਂ ਨਾ ਆਪਾਂ ਅੱਧਾ ਇੰਚ ਕਟਿੰਗ ਕਰਤਾ, ਕਿਉਂਕਿ ਗਲਾ ਜ਼ਿਆਦਾ ਵੱਡਾ ਸੀਗਾ। ਐਦਾਂ ਅੱਧਾ ਅੱਧਾ ਇੰਚ ਆਪਾਂ ਕਟਿੰਗ ਕਰਤਾ। ਇਹ ਰਹਿ ਗਿਆ ਹੁਣ ਗਲਾ ਆਪਣਾ, ਦੇਖੋ, 7 ਇੰਚ। ਬਣਨ ਤੋਂ ਬਾਅਦ ਆਪਣਾ ਜਿਹੜਾ ਗਲਾ ਗਾ 6.5 ਇੰਚ ਰਹਿ ਜਾਂਦਾ ਹੈਗਾ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵੀ ਇਹਦੀ ਕਟਿੰਗ ਕਰਨੀ ਆ। ਕਈ ਭੈਣਾਂ ਐਦਾਂ ਹੀ, ਮਤਲਬ ਕਿ ਐਦਾਂ ਐਡਾ ਹੀ ਗਲਾ ਪਾਉਣਾ ਪਸੰਦ ਕਰਦੀਆਂ ਨੇ, ਤੁਸੀਂ ਐਦਾਂ ਵੀ ਪਾ ਸਕਦੇ ਹੋ। ਜੇ ਕੋਈ ਮੇਰੀ ਭੈਣ ਛੋਟਾ ਗਲਾ ਪਾਉਣਾ ਪਸੰਦ ਕਰਦੀ ਆ, ਤਾਂ ਤੁਸੀਂ ਇਹਦੇ ਵਿੱਚੋਂ ਅੱਧਾ ਅੱਧਾ ਇੰਚ ਕਟਿੰਗ ਵੀ ਕਰ ਸਕਦੇ ਹੋ। ਜਿਹੜੀ ਗਲੇ ਦੀ ਫਰੰਟ ਦੀ ਜਾਂ ਬੈਕ ਗਲੇ ਦੀ ਲੈਂਥ ਹੁੰਦੀ ਆ ਨਾ, ਇਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਰੱਖਣੀ ਹੁੰਦੀ ਹੈਗੀ। ਬਸ ਇੱਕ ਗੱਲ ਆਪਾਂ ਆਪਣੇ ਮਨ 'ਚ, ਦਿਲ ਦਿਮਾਗ 'ਚ ਬਿਠਾ ਲੈਣੀ ਹੈਗੀ ਵੀ ਜਿਹੜਾ ਬੈਕ ਨੈਕ ਹੁੰਦਾ, ਜੇ ਬੈਕ ਨੈਕ ਛੋਟਾ ਗਾ ਤਾਂ ਤੁਸੀਂ ਤੀਰਾ ਜ਼ਿਆਦਾ ਰੱਖਣਾ ਗਾ। ਜੇ ਤੁਸੀਂ ਕਾਲਰ ਲਾਉਣਾ ਗਾ ਜਾਂ ਫਿਰ ਬੋਟ ਨੈਕ ਰੈਡੀ ਕਰਨਾ, ਤਾਂ ਤੁਸੀਂ ਤੀਰਾ ਜਿੰਨਾ ਤੁਹਾਡਾ ਹੈਗਾ ਗਾ, ਕਮੀਜ਼ ਤੋਂ ਨਾਪ ਸਕਦੇ ਹੋ ਤੁਸੀਂ। ਦੇਖੋ, ਇਸ ਤਰ੍ਹਾਂ। ਦੇਖੋ ਜੀ, ਇਹ ਜਿਨ੍ਹਾਂ ਦਾ ਆਹ ਵਾਲਾ ਸੂਟ ਆ ਨਾ, ਇਹ ਉਹਨਾਂ ਦਾ ਕਮੀਜ਼ ਆਗਾ। ਦੇਖੋ, ਇਹਨਾਂ ਦਾ ਤੀਰਾ, ਜਦੋਂ ਆਪਾਂ ਤੀਰਾ ਨਾਪਣਾ ਨਾ ਆਪਣੀ ਕਮੀਜ਼ ਤੋਂ, ਆਪਾਂ ਅੱਧਾ ਅੱਧਾ ਇੰਚ ਆਹ ਵਾਲੀ ਸਿਲਾਈ ਤੋਂ ਇੰਚੀ ਟੇਪ ਬਾਹਰ ਰੱਖਣਾ, ਇਸ ਤਰ੍ਹਾਂ। ਇੱਧਰ ਵੀ, ਇੱਧਰ ਵੀ। ਦੇਖੋ, ਇਹ ਹੈਗਾ, ਦੇਖੋ, 12.5 ਇੰਚ ਹੈਗਾ, ਠੀਕ ਆ ਜੀ। ਜੇ ਤੁਸੀਂ ਡੀਪ ਨੈਕ ਰੈਡੀ ਕਰਨਾਗਾ, ਤਾਂ ਤੁਸੀਂ ਤੀਰਾ ਆਪਾਂ ਇਹਨਾਂ ਦਾ ਘੱਟ ਰੱਖਾਂਗੇ, ਆਪਾਂ ਤੀਰਾ ਰੱਖਾਂਗੇ 6 ਇੰਚ, ਠੀਕ ਆ ਜੀ। ਜੇ ਆਪਾਂ ਨਾਰਮਲ ਨੈਕ ਰੈਡੀ ਕਰਨਾਗਾ, ਜਿੱਦਾਂ ਲਾ ਲਓ 5, 6, 7, ਠੀਕ ਆ ਜੀ, ਫਿਰ ਆਪਾਂ ਤੀਰਾ 6.5 ਰੱਖਣਾਗਾ, 7 ਤੱਕ ਨਹੀਂ ਜੀ, 6 ਤੱਕ। ਫਿਰ ਆਪਾਂ ਤੀਰਾ ਰੱਖਾਂਗੇ 6.5 ਇੰਚ। ਜੇ ਆਪਾਂ ਬੋਟ ਨੈਕ ਰੈਡੀ ਕਰਨਾ ਜਾਂ ਫਿਰ ਆਪਾਂ ਕਾਲਰ ਲਾਉਣਾਗਾ ਆਪਣੇ ਕਮੀਜ਼ ਤੇ, ਫਿਰ ਤੁਸੀਂ ਜਿੰਨਾ ਤੁਹਾਡਾ ਤੀਰਾ ਹੈਗਾ ਆਪਾਂ ਉਨਾ ਹੀ ਰੱਖਣਾਗਾ। ਜਿੱਦਾਂ ਆਪਾਂ ਇੱਕ ਤੀਰੇ ਤੋਂ ਲੈ ਕੇ ਆਪਣੇ ਮੋਢੇ ਦੇ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਨਾਪਣਾਗਾ, ਗਰਦਨ ਦੇ ਨੀਚੇ ਧਰ ਕੇ ਬੈਕ ਸਾਈਡ। ਜਿੰਨਾ ਤੁਹਾਡਾ ਤੀਰਾ, ਜਿੱਦਾਂ ਮੇਰਾ 15 ਆ ਗਿਆ, ਤਾਂ ਆਪਾਂ 15 ਹੀ ਰੱਖਣਾਗਾ। 15 ਦਾ ਹਾਫ ਕਰ ਲਓ, 15 ਦਾ ਹਾਫ ਹੋ ਗਿਆ 7.5। ਆਪਾਂ ਉਨਾ ਹੀ ਰੱਖਣਾ ਬੋਟ ਨੈਕ 'ਚ। ਜੇ ਤੁਸੀਂ ਕਾਲਰ ਲਾਉਣਾ, ਫਿਰ ਆਪਾਂ ਅੱਧਾ ਇੰਚ ਵਧਾਵੋਗੇ ਤਾਂ ਤੁਹਾਨੂੰ ਜ਼ਿਆਦਾ ਕੰਫਰਟੇਬਲ ਰਹੂਗਾ, ਆਪਾਂ ਨੂੰ ਬਿਲਕੁਲ ਵੀ ਖਿੱਚ ਵਗੈਰਾ ਨਹੀਂ ਪਊਗੀ ਕਾਲਰ ਨੂੰ। ਹੁਣ ਦੇਖੋ ਜੀ, ਆਪਾਂ ਦੱਸਦੇ ਹਾਂ ਤੁਹਾਨੂੰ ਵੀ ਆਹ ਵਾਲਾ ਗਲਾ ਕੱਟਣ ਦੇ ਲਈ ਰੈਡੀ ਕਰਨ ਦੇ ਲਈ ਜਾਂ ਰੇਵ ਲੀਰ ਕਟਿੰਗ ਕਰਨ ਦੇ ਲਈ ਆਪਾਂ ਕੀ ਕਰਨਾਗਾ, ਦੇਖੋ ਆਹ ਆਪਾਂ ਗਲਾ ਲੈ ਲਿਆ। ਆ ਦੇਖੋ, ਐਦਾਂ ਪੀਸ ਆਪਣੇ ਨਾ ਸੂਟ ਚੋਂ ਆਮ ਬਚ ਹੀ ਜਾਂਦੇ ਨੇ ਐਕਸਟਰਾ ਪੀਸ। ਜੇ ਐਡਾ ਵੱਡਾ ਪੀਸ ਨਹੀਂ ਹੈਗਾ ਤਾਂ ਤੁਸੀਂ ਦੋ ਪੀਸਾਂ ਦੇ ਵਿੱਚ ਜੋੜ ਪਾ ਸਕਦੇ ਹੋਗੇ, ਠੀਕ ਹੈ ਜੀ, ਕਿਉਂਕਿ ਜਿਹੜੇ ਗਲਿਆਂ 'ਚ ਇਹ ਜੋੜ ਪਾਵਾਂਗੇ ਉਹ ਆਪਣੇ ਅੰਦਰਲੇ ਪਾਸੇ ਨੂੰ ਹੀ ਆ ਜਾਣਾ। ਰੇਵ ਲੀਰ 'ਚ ਵੀ ਐਦਾਂ ਆਪਾਂ ਜੋੜ ਪਾ ਲਓ ਕੱਪੜੇ 'ਚ, ਇੱਕ ਜੋੜ ਪਾਉਣਾ ਇੱਕ ਪਾ ਲਓ। ਤੁਹਾਡੇ ਕੋਲ ਬਿਲਕੁਲ ਵੀ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਮੋਢਿਆਂ ਦੀਆਂ ਲੀਰਾਂ ਨਹੀਂ ਨਿਕਲਦੀਆਂ ਹੁੰਦੀਆਂ, ਮੋਢੇ ਦੀ ਕਟਿੰਗ ਕਰਦੇ ਆ, ਉਹਨਾਂ ਨੂੰ ਵੀ ਜੋੜ ਕੇ ਤੁਸੀਂ ਰੈਡੀ ਕਰ ਸਕਦੇ ਹੋ। ਦੇਖੋ ਇੱਕ ਸਾਈਡ ਤੇ ਦੇਖੋ ਆਪਾਂ ਆਹ ਨੈਕ ਧਰ ਲਿਆ, ਜਿੱਧਰ ਆਪਣੇ ਨਾ ਗਮ ਲੱਗੀ ਹੋਈ ਆ, ਆਹ ਦੇਖੋ ਇਹ ਇਸ ਤਰ੍ਹਾਂ ਪੇਸਟ ਕਰ ਲੈਣਾ, ਇਸ ਤਰ੍ਹਾਂ। ਆਹ ਲਓ ਜੀ, ਆਹ ਹੋ ਗਿਆ ਆਪਣਾ ਨੈਕ ਪੇਸਟ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਆਹ ਵਾਲੇ ਕਾਰਨਰ ਤੋਂ ਫੜ ਕੇ ਇੱਥੇ ਤੱਕ ਇਹ ਇਸ ਤਰ੍ਹਾਂ ਇਹ ਆਪਾਂ ਕਰਨੀ ਹੈ ਜੀ ਰੇਵ ਲੀਰ ਦੀ ਕਟਿੰਗ। ਰੇਵ ਲੀਰ ਦੀ ਕਟਿੰਗ ਆਪਾਂ ਕਿੰਨੀ ਚੌੜੀ ਕਰਨੀ ਆ, ਆ ਦੇਖੋ ਆਪਾਂ ਸਿਰਫ 1 ਇੰਚ ਕਰਨੀ ਆ, ਠੀਕ ਹੈ ਜੀ। ਆਹ ਹੋ ਗਈ ਦੇਖੋ ਆਪਣੀ ਰੇਵ ਲੀਰ ਦੀ ਕਟਿੰਗ। ਜੇ ਤੁਹਾਡੀ ਇਹ ਰੇਵ ਲੀਰ ਛੋਟੀ ਪੈਂਦੀ ਆ, ਫਿਰ ਜਿਹੜੇ ਆਹ ਵਾਲੇ ਦੇਖੋ ਪੀਸ ਬਚੇ ਨੇ ਨਾ, ਇਹਨਾਂ ਨੂੰ ਇਦਾਂ ਕਰ ਲਓ, ਇਦਾਂ ਕਰਕੇ ਜਿੰਨੀ ਆ ਕੱਟੀ ਹੈਗੀ ਆਪਾਂ ਉਨੀ ਇੱਕ ਪੀਸ ਹੋਰ ਕੱਟ ਲਓ ਤੇ ਇੱਥੇ ਪਾ ਲਓ ਜੋੜ। ਜਦੋਂ ਆਪਾਂ ਇੱਥੇ ਜੋੜ ਪਾ ਲਿਆ, ਆ ਦੇਖੋ ਜੀ ਆਪਣੀ ਜਿਹੜੀ ਆ ਰੇਬ ਪੱਟੀ ਹੈਗੀ ਇਹ ਹੋਰ ਲੰਬੀ ਹੋ ਜਾਣੀ ਹੈਗੀ, ਠੀਕ ਹੈ ਜੀ। ਆਹ ਤਾਂ ਹੋ ਗਈਆਂ ਦੇਖੋ ਆਪਣੀ ਰੇਵ ਲੀਰ ਹੋ ਗਈ। ਤੇ ਹੁਣ ਆਪਾਂ ਇਹਦਾ ਜਿਹੜਾ ਐਕਸਟਰਾ ਕੱਪੜਾ ਹੈਗਾ ਇਹਦੀ ਕਰ ਲੈਣੀ ਆ ਕਟਿੰਗ। ਦੇਖੋ ਜੀ ਆਪਣੀ ਕੁੜਤੀ ਦਾ ਫਰੰਟ ਵਾਲਾ ਪੱਲਾ ਵਾ, ਇਹਨੂੰ ਆਪਾਂ ਕੀ ਕਰਨਾ ਗਾ, ਐਦਾਂ ਫੋਲਡ ਕਰਨਾ। ਇਹ ਸਿਰਫ ਉਹਨਾਂ ਲਈ ਆ ਦੇਖੋ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਨਹੀਂ ਵੈਸੇ ਜਦੋਂ ਆਪਾਂ ਦੋ ਚਾਰ ਸੂਟ ਸਿਲਾਈ ਕਰ ਲੈਂਦੇ ਆ ਨਾ, ਆਪਣੇ ਆਪ ਹੀ ਅੰਦਾਜ਼ਾ ਲੱਗ ਜਾਂਦਾ ਵੀ ਆਹ ਆਪਣਾ ਸੈਂਟਰ ਆ। ਉਹਨਾਂ ਨੇ ਕੀ ਕਰਨਾ ਗਾ, ਐਦਾਂ ਸੈਂਟਰ ਕੱਢਣਾ ਗਾ ਕਮੀਜ਼ ਦਾ ਫਰੰਟ ਵਾਲੇ ਦਾ। ਇਹ ਸੈਂਟਰ ਕੱਢਣ ਦੇ ਨਾਲ ਕੀ ਹੁੰਦਾ ਗਾ, ਜਿਹੜਾ ਆਪਾਂ ਜਦੋਂ ਆਪਣਾ ਗਲਾ ਬਣਾਉਣੇ ਆ ਨਾ ਫਰੰਟ ਵਾਲਾ, ਤਾਂ ਜਦੋਂ ਆਪਾਂ ਉਹ ਅਟੈਚ ਕਰਾਂਗੇ ਤਾਂ ਆਪਾਂ ਨੂੰ ਪਤਾ ਲੱਗੂ ਵੀ ਆਪਾਂ ਇੱਥੇ ਗਲੇ ਦਾ ਸੈਂਟਰ ਤੇ ਇੱਥੇ ਹੀ ਆਪਣੀ ਕੁੜਤੀ ਦਾ ਸੈਂਟਰ ਆਉਣਾ ਚਾਹੀਦਾ ਹੈਗਾ। ਹੁਣ ਆਜੋ ਆਪਾਂ ਤੁਹਾਨੂੰ ਇਹ ਸਟਿਚ ਕਰਕੇ ਦਿਖਾਉਣੇ ਆਗੇ। ਆਹ ਦੇਖੋ ਜੀ, ਹੁਣ ਨਾ ਆਪਾਂ ਆਹ ਵਾਲੀਆਂ ਪੱਟੀਆਂ ਕੱਟ ਕੇ, ਕੱਪੜਾ ਕੱਟ ਕੇ ਰੱਖਿਆ ਆਪਣੀਆਂ ਪਲੇਟਸ ਤੇ ਲਾਉਣ ਨੂੰ। ਪਲੇਟਸ ਆਪਾਂ ਕਿੱਦਾਂ ਪਾਉਣੀਆਂ ਨੇ, ਦੇਖੋ ਇੱਕ ਚੁੰਡੀ ਇੱਥੇ ਭਰ ਲਓ, ਇੱਕ ਇੱਥੇ, ਐਦਾਂ ਨਾ ਐਦਾਂ ਫੜ ਲੈਣੀਆਂ ਨੇ ਆਪਾਂ ਪਲੇਟਸ, ਫੜ ਕੇ ਐਦਾਂ ਇਹਨਾਂ ਦੀ ਕਰੀਜ਼ ਬਣਾ ਲਓ। ਕਰੀਜ਼ ਬਣਾਉਣ ਤੋਂ ਬਾਅਦ ਇੱਥੇ ਆਪਾਂ ਆਹ ਵਾਲਾ ਕੱਪੜਾ ਰੱਖ ਲੈਣਾਗਾ ਇਸ ਤਰ੍ਹਾਂ। ਹਲਕੀ ਜਿਹੀ ਸਿਲਾਈ ਦੇਖੋ ਜੀ, ਆਪਾਂ ਐਦਾਂ ਡਬਲ ਤੋਂ ਸ਼ੁਰੂ ਕਰਨੀ ਆ। ਆਹ ਦੇਖੋ, ਆਹ ਕਰੀਜ਼ ਆਪਾਂ ਇਦਾਂ ਹੀ ਫੜ ਕੇ ਰੱਖਣੀ ਆ। ਫਿਰ ਜਿਹੜੀ ਆਪਣੀ ਪਲੇਟ ਆ ਗਈ, ਇਹ ਵਿੰਗੀ ਟੇਢੀ ਨਹੀਂ ਹੋਊਗੀ। ਜਿੰਨੀ ਆਪਣੀ ਪਲੇਟ ਆ ਓਨਾ ਆਪਾਂ ਰੱਖਣਾ ਕੱਪੜਾ। ਬਾਕੀ ਐਕਸਟਰਾ ਦੀ ਕਰ ਦੇਣੀ ਆ ਆਪਾਂ ਕਟਿੰਗ ਐਦਾਂ। ਆ ਲਓ ਜੀ, ਇਹ ਇਸ ਤਰ੍ਹਾਂ। ਦੇਖੋ, ਜਿਹੜੀ ਆਪਾਂ ਡੂੰਘਾਈ ਦਿੱਤੀ ਆ ਨਾ, ਉਹ ਤੁਹਾਨੂੰ ਇੱਕ ਦਿਨ ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ, ਉਹ ਨਾ ਆਪਾਂ ਸੈਂਟਰ 'ਚ ਦੇਣੀ ਆ ਡੂੰਘਾਈ। ਆ ਦੇਖੋ, ਆਪਾਂ ਸੈਂਟਰ 'ਚ ਡੂੰਘਾਈ ਦੇਤੀ। ਸੈਂਟਰ 'ਚ ਦੇਖੋ, ਆ ਦੇਖੋ ਜੀ, ਇਸ ਤਰ੍ਹਾਂ ਸੈਂਟਰ 'ਚ ਡੂੰਘਾਈ ਦੇਣ ਤੋਂ ਬਾਅਦ ਹੁਣ ਆਪਾਂ ਜਦੋਂ ਨਾ ਸਿਲਾਈ ਲਾਉਣੀ ਆ, ਆਪਾਂ ਘਟਾਉਂਦੇ ਆਉਣਾ। ਦੇਖੋ, ਘਟਾਉਂਦੇ ਘਟਾਉਂਦੇ ਆਪਾਂ ਬਿਲਕੁਲ ਨਾਲ ਕਰ ਲਈ। ਚਾਹੇ ਤੁਸੀਂ ਐਦਾਂ ਥੋੜੀ ਜਿਹੀ ਅੱਗੇ ਮਸ਼ੀਨ ਚਲਾ ਲਓ ਤਾਂ ਧਾਗੇ ਨੂੰ ਬਟੇ ਆ ਜਾਂਦੇ ਹੁੰਦੇ ਨੇ, ਉਹ ਵੀ ਨਹੀਂ ਉੱਧੜਦਾ ਹੁੰਦਾ। ਪਰ ਚਾਹੇ ਤੁਸੀਂ ਐਦਾਂ ਕਰ ਲਓ, ਹਲਕੀ ਜਿਹੀ ਸਿਲਾਈ ਐਦਾਂ ਡਬਲ ਕਰਕੇ ਲਾ ਦਿਓ। ਆਹ ਦੇਖੋ, ਚਾਹੇ ਤਾਂ ਤੁਸੀਂ ਮਸ਼ੀਨ ਨੂੰ ਅੱਗੇ ਲੈ ਜਾਓ, ਫਿਰ ਉਹ ਧਾਗੇ ਨੂੰ ਬਟੇ ਆ ਜਾਂਦੇ ਨੇ, ਫਿਰ ਵੀ ਨਹੀਂ ਉੱਧੜਦਾ। ਚਾਹੇ ਤੁਸੀਂ ਇੰਨੀ ਕੁ ਸਿਲਾਈ ਡਬਲ ਕਰਕੇ ਲਾ ਦਿਓ, ਫਿਰ ਕੀ ਹੁੰਦਾ, ਆਪਣੀ ਜਿਹੜੀ ਆਹ ਪਲੇਟ ਆ ਇਹ ਉੱਧੜਦੀ ਨਹੀਂ ਹੈਗੀ। ਆਹ ਦੇਖੋ, ਜਿਹੜੀ ਆਪਾਂ ਡੂੰਘਾਈ ਆ ਉਹ ਦੇਣੀ ਆ ਆਪਾਂ ਸੈਂਟਰ 'ਚ ਇਸ ਤਰ੍ਹਾਂ। ਇੱਥੋਂ ਆਪਾਂ ਸਿਲਾਈ ਨਾਲ ਕੀਤੀ ਹੈਗੀ। ਹੁਣ ਆਪਾਂ ਤੁਹਾਨੂੰ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਦੱਸਣੀਆਂ ਨੇ। ਜਦੋਂ ਨਾ ਆਪਾਂ ਸਾਈਡ ਵਾਲੀਆਂ ਜਾਂ ਕੋਈ ਵੀ ਪਲੇਟ ਪਾਉਣੀ ਆ, ਆਪਾਂ ਐਦਾਂ ਧਰ ਕੇ ਚੰਗੀ ਤਰ੍ਹਾਂ, ਚਾਹੇ ਫਰਸ਼ ਤੇ ਧਰ ਲਓ ਨੀਚੇ, ਚਾਹੇ ਜਿਹੜਾ ਆਪਣਾ ਟੇਬਲ ਆ ਮਸ਼ੀਨ ਵਾਲੇ ਇਹਦੇ ਉੱਪਰ ਧਰ ਕੇ, ਫੇਰ ਇੱਥੋਂ ਕੱਪੜਾ ਫੜਨਾ ਗਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ। ਦੇਖੋ, ਜਿਹੜੀ ਆਹ ਵਾਲੀ ਸਾਈਡ ਵਾਲੀ ਪਲੇਟ ਹੁੰਦੀ ਆ, ਇਹਦੇ ਵਿੱਚ ਆਪਾਂ ਇੱਥੋਂ ਤੋਂ ਹੀ ਜਿੰਨੀ ਆਪਾਂ ਡੂੰਘੀ ਪਾਉਣੀ ਆ, ਜਿਵੇਂ ਅੱਧਾ ਇੰਚ, ਆਪਾਂ ਇੱਥੋਂ ਅੱਧਾ ਇੰਚ ਤੋਂ ਹੀ ਸ਼ੁਰੂ ਕਰਨੀ ਆ ਤੇ ਇੱਥੇ ਆ ਕੇ ਆਪਾਂ ਇਸ ਤਰ੍ਹਾਂ ਇੱਥੇ ਆ ਕੇ ਆਪਾਂ ਨਾਲ ਲਾ ਦੇਣੀ ਹੈ। ਆ ਲਓ ਜੀ, ਇਸ ਤਰ੍ਹਾਂ, ਆ ਦੇਖੋ, ਇਸ ਤਰ੍ਹਾਂ।
ਹੁਣ ਪਾਉਣੀ ਹੈ ਜੀ ਦੇਖੋ ਆਪਾਂ ਆਹ ਵਾਲੀ ਪਲੇਟ। ਇਹ ਵਾਲੀ ਪਲੇਟ ਆਪਾਂ ਇਦਾਂ ਨਹੀਂ ਪਾਉਣੀ, ਇਦਾਂ। ਇਹ ਆਪਾਂ ਜ਼ਰੂਰ ਧਿਆਨ ਰੱਖਣਾ, ਨਹੀਂ ਆਪਾਂ ਨੂੰ ਮੋਢੇ ਦੀ ਸਿਲਾਈ ਲਾਉਣ 'ਚ ਪ੍ਰੋਬਲਮ ਆਊ। ਵੀ ਜਦੋਂ ਆਪਾਂ ਇਹ ਕੱਪੜਾ ਫੜਨਾ ਨਾ ਇਸ ਤਰ੍ਹਾਂ, ਤਾਂ ਕੱਪੜਾ ਇਦਾਂ ਬਰਾਬਰ ਹੋਣਾ ਚਾਹੀਦਾ ਹੈਗਾ ਇਸ ਤਰ੍ਹਾਂ ਜੀ। ਆਹ ਦੇਖੋ ਜੀ, ਆਪਾਂ ਅੱਧਾ ਇੰਚ ਵਿੱਚ ਕੱਪੜਾ ਦੇ ਕੇ ਫਿਰ ਪਲੇਟ ਸ਼ੁਰੂ ਕੀਤੀ ਹੈ। ਇਹ ਜਿਹੜੀਆਂ ਸਾਈਡ ਵਾਲੀਆਂ ਪਲੇਟਸ ਹੁੰਦੀਆਂ ਨੇ, ਦੇਖੋ ਇਹਦੇ ਸੈਂਟਰ 'ਚ ਨਹੀਂ ਡੂੰਘਾਈ ਦੇਣੀ, ਜਿੱਥੋਂ ਆਪਾਂ ਇੱਥੋਂ ਸ਼ੁਰੂ ਕਰਨੀਆਂ ਨੇ, ਇੱਥੋਂ ਡੂੰਘਾਈ ਦੇ ਕੇ ਸ਼ੁਰੂ ਕਰਨੀਆਂ ਨੇ ਤੇ ਇੱਥੋਂ ਨਾਲ ਹੁੰਦੇ ਹੀ ਆਪਾਂ ਘਟਾਉਂਦੇ ਆਉਣਾ, ਇੱਥੇ ਆ ਕੇ ਆਪਾਂ ਬਿਲਕੁਲ ਘਟਾ ਦੇਣਾ, ਬਿਲਕੁਲ ਨਾਲ ਸਿਲਾਈ ਲਾ ਦੇਣੀ ਹੈ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਹਲਕੀ ਜਿਹੀ ਸਿਲਾਈ ਡਬਲ ਕਰ ਲਓ ਤੇ ਉਸ ਤੋਂ ਬਾਅਦ ਦੇਖੋ ਆਪਣੀਆਂ ਇੱਕ ਸਾਈਡ ਦੀਆਂ ਪਲੇਟਸ ਪੈ ਗਈਆਂ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੀ ਸਾਈਡ ਦੀਆਂ ਪਲੇਟਸ ਪਾ ਦੇਣੀਆਂ ਨੇ ਤੇ ਪਿਛਲੀਆਂ ਪਲੇਟਾਂ ਪਾ ਦੇਣੀਆਂ ਨੇ। ਆਹ ਦੇਖੋ ਜੀ, ਆਪਣੀਆਂ ਪਲੇਟਸ ਪੈ ਗਈਆਂ, ਸਹੀ ਪਈਆਂ ਨੇ। ਕਿਵੇਂ ਪਤਾ ਲਾਉਣਾ? ਦੇਖੋ ਇਦਾਂ ਕੱਪੜੇ ਨੂੰ ਖਿੱਚੋ, ਇੱਥੋਂ ਨਾ ਕੱਪੜਾ ਉੱਪਰ ਉੱਠ ਰਿਹਾ ਇਸ ਤਰ੍ਹਾਂ, ਤਾਂ ਆਪਣੀਆਂ ਪਲੇਟਸ ਸਹੀ ਪਈਆਂ ਨੇ। ਜਦੋਂ ਆਪਾਂ ਕਮੀਜ਼ ਪਾਵਾਂਗੇ ਤਾਂ ਬਹੁਤ ਸੋਹਣੀ ਫਿਟਿੰਗ ਬਣੂ। ਐਸੇ ਤਰ੍ਹਾਂ ਹੀ ਜੀ ਆਪਾਂ ਪਿਛਲੀਆਂ ਪਲੇਟਸ ਪਾ ਲਈਆਂ, ਜਿੱਦਾਂ ਫਰੰਟ ਵਾਲੀਆਂ ਪਾਈਆਂ ਨੇ ਇਦਾਂ ਹੀ ਬੈਕ ਵਾਲੀਆਂ ਪਾਉਣੀਆਂ ਨੇ। ਹੁਣ ਆਪਾਂ ਤੁਹਾਨੂੰ ਨੈਕ ਰੈਡੀ ਕਰਕੇ ਦਿਖਾਉਣੇ ਆ। ਆਹ ਦੇਖੋ ਜੀ, ਆਹ ਆਪਣਾ ਗਲਾ ਗਾ, ਜਿਹੜਾ ਆਪਾਂ ਕੱਪੜਾ ਐਕਸਟਰਾ ਛੱਡਿਆ ਸੀ ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਇਹ ਸਿਲਾਈ ਤੁਸੀਂ ਵੱਡੇ ਵਖੇ ਨਾਲ ਲਾ ਸਕਦੇ ਹੋਗੇ। ਇਦਾਂ ਫੋਲਡ ਕਰੀ ਜਾਣਾ, ਇਦਾਂ ਇਹ ਆਪਣਾ ਗਲਾ ਫੋਲਡ ਹੋ ਜਾਣਾਗਾ। ਸਾਰਾ ਕੱਪੜਾ ਆਪਾਂ ਇਦਾਂ ਅੰਦਰ ਨੂੰ ਫੋਲਡ ਕਰ ਲੈਣਾ। ਇਹ ਸਿਲਾਈ ਆਪਾਂ ਵੱਡੇ ਵਖੇ ਨਾਲ ਮਾਰ ਲਓ। ਆਹ ਦੇਖੋ ਜੀ, ਇਦਾਂ ਆਪਣਾ ਗਲਾ ਰੈਡੀ ਹੋ ਗਿਆ। ਹੁਣ ਆਪਾਂ ਇਹਦਾ ਇਦਾਂ ਕੀ ਕਰਨਾਗਾ, ਇਦਾਂ ਫੋਲਡ ਕਰ ਲਓ। ਆਹ ਇਹਦਾ ਹਾਫ ਹੋ ਗਿਆ ਦੇਖੋ ਗਲੇ ਦਾ। ਇਸ ਤਰ੍ਹਾਂ ਨਿਸ਼ਾਨ ਲਾ ਲਓ ਤੇ ਇੱਥੇ ਲਗਾ ਲਓ ਤੁਸੀਂ ਕੱਟ। ਆਹ ਲਓ ਜੀ, ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਨਾ ਕਮੀਜ਼ ਦੇ, ਆਹ ਦੇਖੋ ਸਿੱਧਾ ਪਾਸਾ ਇਹ ਕਮੀਜ਼ ਦਾ, ਦੇਖੋ ਇੱਧਰ ਪਲੇਟਸ ਪਾਈਆਂ ਹੋਈਆਂ ਨੇ, ਸਿੱਧੇ ਪਾਸੇ ਆਪਾਂ ਗਲੇ ਨੂੰ ਇਦਾਂ ਰੱਖ ਲੈਣਾ। ਇਸ ਤਰ੍ਹਾਂ ਗਲੇ ਨੂੰ ਰੱਖ ਕੇ ਦੇਖੋ, ਵੈਸੇ ਤਾਂ ਆਪਣਾ ਗਲਾ ਹਿੱਲਦਾ ਹੀ ਨਹੀਂ, ਪਰ ਜੇ ਫੇਰ ਵੀ ਤੁਹਾਤੋਂ ਹਿੱਲਦਾ ਗਾ ਤਾਂ ਤੁਸੀਂ ਕੀ ਕਰਨਾ, ਦੇਖੋ ਆਹ ਗਲੇ ਦਾ ਸੈਂਟਰ ਆ, ਆਪਣੇ ਕਮੀਜ਼ ਦਾ ਸੈਂਟਰ ਆ, ਇੱਥੋਂ ਤੁਸੀਂ ਉੱਪਰੋਂ ਚੰਗੀ ਤਰ੍ਹਾਂ ਨਾਪ ਕੇ ਇਧਰੋਂ ਵੀ ਬਰਾਬਰ ਹੋਵੇ ਇਧਰੋਂ ਵੀ, ਇੱਥੇ ਨਾ ਤੁਸੀਂ ਸੂਈ ਜਾਂ ਫਿਰ ਪਿੰਨ ਲਾ ਲਓ। ਆਹ ਲਓ ਜੀ, ਹੁਣ ਆਪਣਾ ਗਲਾ ਦੇਖੋ ਹਿੱਲੂਗਾ ਨਹੀਂ। ਚਾਹੇ ਤਾਂ ਤੁਸੀਂ ਇੱਕ ਸਿਲਾਈ ਸੈਂਟਰ 'ਚ ਲਾ ਲਓ ਇਸ ਤਰ੍ਹਾਂ। ਜੋ ਤੁਸੀਂ ਸੈਂਟਰ 'ਚ ਸਿਲਾਈ ਲਾਵੋਗੇ ਨਾ ਇਸ ਤਰ੍ਹਾਂ, ਆ ਲਓ ਜੀ, ਸੈਂਟਰ 'ਚ ਸਿਲਾਈ ਲਾ ਲਈ। ਹੁਣ ਵੀ ਆਪਣਾ ਜਿਹੜਾ ਗਲਾ ਹੈਗਾ ਇਹ ਹਿੱਲੂਗਾ ਨਹੀਂ। ਆ ਲਓ ਦੇਖੋ, ਹੁਣ ਆਪਣਾ ਗਲਾ ਨਾ ਕਿਸੇ ਪਾਸੇ ਵੀ ਹਿੱਲੂਗਾ ਨਹੀਂ। ਜਿਵੇਂ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਮੇਰੀ ਨਾ ਗੋਲ ਗਲਾ ਮੇਰੇ ਤੋਂ ਸਹੀ ਨਹੀਂ ਬਣਦਾ। ਦੇਖੋ ਜੀ, ਹੁਣ ਨਾ ਇਹ ਬਿਲਕੁਲ ਇਸ ਤਰ੍ਹਾਂ ਰਹੂ। ਹੁਣ ਆਪਾਂ ਇੱਥੇ ਰੱਖ ਕੇ ਇਹ ਤੇ ਲਾ ਲੈਣੀ ਆ ਸਿਲਾਈ। ਜਦੋਂ ਨਾ ਆਪਾਂ ਗਲੇ ਤੇ ਸਿਲਾਈ ਲਾਉਣੀ ਆ, ਆਪਾਂ ਨਾ ਬੁਕਰਮ ਦੇ ਉੱਪਰ ਬਿਲਕੁਲ ਸਿਲਾਈ ਨਹੀਂ ਲੈ ਕੇ ਜਾਣੀ। ਆਪਾਂ ਜਿਹੜੀ ਸਿਲਾਈ ਆ ਕੱਪੜੇ ਤੇ ਮਾਰਨੀ ਆ, ਪਰ ਮਾਰਨੀ ਬੁਕਰਮ ਦੇ ਨਾਲ ਨਾਲ ਆ ਗਈ। ਆ ਦੇਖੋ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਸਿਲਾਈ ਆ ਲਓ ਜੀ, ਆਪਣਾ ਗਲਾ ਹੋ ਗਿਆ ਅਟੈਚ। ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਆਪਾਂ ਬੁਕਰਮ ਦੇ ਨਾਲ ਨਾਲ ਲਾਉਣੀ ਆ, ਬੁਕਰਮ ਦੇ ਉੱਪਰ ਬਿਲਕੁਲ ਨਹੀਂ ਲੈ ਕੇ ਜਾਣੀ। ਹੁਣ ਆਪਾਂ ਨਾ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਇਸ ਤਰ੍ਹਾਂ ਕਟਿੰਗ ਕਰ ਲੈਣੀ ਆ। ਦੇਖੋ, ਕੈਂਚੀ ਆਪਾਂ ਸਿਲਾਈ ਦੇ ਨਾਲ ਨਹੀਂ ਰੱਖਣੀ ਹੈਗੀ, ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਲਓ ਜੀ, ਆ ਹੋ ਗਈ ਦੇਖੋ ਆਪਣੀ ਗਲੇ ਦੀ ਕਟਿੰਗ। ਤੇ ਆਪਾਂ ਇੱਥੇ ਛੋਟੇ ਛੋਟੇ ਕੱਟ ਲਗਾਉਣੇ ਆਗੇ, ਜ਼ਿਆਦਾ ਆਪਾਂ ਸਿਲਾਈ ਦੇ ਨੇੜੇ ਨਹੀਂ ਲੈ ਕੇ ਜਾਣੇ, ਨਹੀਂ ਜਦੋਂ ਆਪਣਾ ਗਲਾ ਬਣਨ ਤੋਂ ਬਾਅਦ ਨਾ ਉਹ ਕੱਪੜਾ ਵਿੱਚ ਨਿਕਲ ਜਾਂਦਾ ਹੈਗਾ ਸਿਲਾਈ ਚੋਂ। ਆ ਲਓ ਜੀ, ਆ ਹੋ ਗਿਆ ਆਪਣਾ ਗਲਾ ਰੈਡੀ। ਇਸ ਤਰ੍ਹਾਂ ਕਰਕੇ ਦੇਖੋ ਇਹਦੀ ਹੋ ਜਾਣੀ ਹੈਗੀ ਤਰਪਾਈ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਬੈਕ ਨੈਕ ਰੈਡੀ ਕਰਕੇ ਦਿਖਾਉਣੇ ਆ। ਫਰੰਟ ਵਾਲੇ ਪੱਲੇ ਦੀਆਂ ਦੇਖੋ ਪਲੇਟਸ ਵੀ ਪੈ ਗਈਆਂ, ਗਲਾ ਵੀ ਰੈਡੀ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬੈਕ ਵਾਲੇ ਪੱਲੇ ਦਾ ਨੈਕ ਬਣਾ ਕੇ। ਆ ਦੇਖੋ ਜੀ, ਆਹ ਆਪਣਾ ਪਿਛਲਾ ਗਲਾ ਗਾ ਤੇ ਆ ਆਪਾਂ ਜਿਹੜੀ ਰੇਵਲੀਰ ਦੀ ਕਟਿੰਗ ਕੀਤੀ ਸੀ ਉਹ ਆ ਗਈ। ਆਪਾਂ ਇਦਾਂ ਰੇਵਲੀਰ ਨੂੰ ਕਮੀਜ਼ ਦੇ ਸਿੱਧੇ ਪਾਸੇ ਰੱਖਣਾਗਾ, ਕਮੀਜ਼ ਦਾ ਸਿੱਧਾ ਪਾਸਾ ਗਾ। ਇਸ ਤਰ੍ਹਾਂ ਆਪਾਂ ਲਗਾ ਲੈਣੀ ਆ ਸਿਲਾਈ। ਆਪਾਂ ਨਾ ਜਦੋਂ ਰੇਵਲੀਰ ਲਾਉਣੀ ਹੈਗੀ ਤਾਂ ਆਪਾਂ ਕਮੀਜ਼ ਨੂੰ ਇਹਦੇ ਗਲੇ ਨੂੰ ਐਦਾਂ ਨਹੀਂ ਕਰਨਾ ਵੀ ਆਪਾਂ ਐਦਾਂ ਸਿੱਧੀ ਸਿਲਾਈ ਲਾਈ ਜਾਣੀ ਹੈ, ਨਹੀਂ ਜੀ, ਆਪਾਂ ਇਹਨੂੰ ਇਹ ਗੋਲ ਸ਼ੇਪ 'ਚ ਆਗਾ ਤਾਂ ਆਪਾਂ ਗੋਲ ਸ਼ੇਪ 'ਚ ਹੀ ਰੱਖਣਾ, ਐਦਾਂ ਹੀ ਆਪਾਂ ਇਹ ਰੇਪ ਪੱਟੀ ਲਾਈ ਜਾਣੀ ਹੈ। ਆ ਦੇਖੋ ਹੁਣ ਇੱਥੇ ਆ ਗਏ ਜਿੱਥੋਂ ਗਲਾ ਮੁੜੂਗਾ, ਇੱਥੋਂ ਵੀ ਆਪਾਂ ਐਦਾਂ ਮੋੜ ਕੇ ਹੀ ਲਾ ਲੈਣੀ।
ਆ ਲਓ ਜੀ, ਆਪਣੀ ਰੇਵ ਲੀਰ ਲੱਗ ਗਈ। ਇਹ ਤੇ ਵੀ ਆਪਾਂ ਨਾ ਇਦਾਂ ਛੋਟੇ ਛੋਟੇ ਕੱਟ ਲਗਾ ਲੈਣੇ ਨੇ, ਚਾਹੇ ਪਹਿਲਾਂ ਲਾ ਲਓ, ਚਾਹੇ ਬਾਅਦ ਵਿੱਚ ਤਰਪਾਈ ਕਰਨ ਟਾਈਮ ਲਾ ਲਿਓ। ਹੁਣ ਆਪਾਂ ਕੀ ਕਰਨਾ, ਆਹ ਵਾਲੀ ਰੇਵ ਲੀਰ ਨੂੰ ਨਾ ਆਪਾਂ ਐਦਾਂ ਕਰ ਲੈਣਾ। ਐਦਾਂ ਕਰਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਟਿਚ ਲਗਾਉਣੀ ਆ। ਇਹਦੇ ਨਾਲ ਜਦੋਂ ਆਪਾਂ ਤਰਪਾਈ ਕਰਾਂਗੇ ਨਾ, ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਕੱਪੜਾ ਆਪਣੇ ਆਪ ਹੀ ਅੰਦਰ ਨੂੰ ਫੋਲਡ ਹੋਈ ਜਾਊਗਾ। ਇਸ ਤਰ੍ਹਾਂ ਜੀ ਆਪਾਂ ਸਾਰੇ ਗਲੇ ਤੇ ਇਹ ਸਿਲਾਈ ਲਗਾ ਲੈਣੀ ਆ। ਆ ਦੇਖੋ ਜੀ, ਆਪਣੀ ਰੇਵ ਲੀਰ ਲੱਗ ਗਈ। ਇਹ ਐਦਾਂ ਦੇਖੋ, ਆ ਜਿਹੜਾ ਐਕਸਟਰਾ ਕੱਪੜਾ ਗਾ, ਇਹ ਤੁਸੀਂ ਕਟਿੰਗ ਕਰ ਸਕਦੇ ਹੋਗੇ। ਐਦਾਂ ਹੋ ਜਾਣੀ ਆ ਦੇਖੋ ਆਪਣੀ ਤਰਪਾਈ। ਆ ਲਓ ਜੀ, ਠੀਕ ਆ। ਦੇਖੋ ਜੀ, ਆਪਣੇ ਦੋਵੇਂ ਪੱਲੇ ਦੀਆਂ ਪਲੇਟਸ ਵੀ ਪੈ ਗਈਆਂ, ਦੋਵੇਂ ਫਰੰਟ ਵਾਲਾ ਨੈਕ ਅਤੇ ਬੈਕ ਵਾਲਾ ਨੈਕ ਦੋਵੇਂ ਰੈਡੀ ਹੋ ਗਏ। ਠੀਕ ਹੈ ਜੀ, ਤਰਪਾਈ ਸਾਰਾ ਕਮੀਜ਼ ਸਟਿਚ ਕਰਨ ਤੋਂ ਬਾਅਦ ਫੇਰ ਹੁੰਦੀ ਹੈਗੀ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਆ ਆਪਣਾ ਕਮੀਜ਼ ਦਾ ਉਲਟਾ ਪਾਸਾ, ਦੇਖੋ ਆ ਦੇਖੋ ਪਲੇਟਸ ਪਈਆਂ ਹੋਈਆਂ ਨੇ, ਆ ਵੀ ਉਲਟਾ ਪਾਸਾ, ਆਪਾਂ ਦੋਵੇਂ ਉਲਟੇ ਪਾਸੇ ਜੋੜਨੇ ਆ, ਆਪਸ ਵਿੱਚ ਜੋੜ ਲਏ। ਸਿੱਧਾ ਪਾਸਾ ਇੱਧਰ ਬਾਹਰ ਆ ਗਿਆ, ਸਿੱਧਾ ਇੱਧਰ। ਆਪਾਂ ਹੁਣ ਨਾ ਤੀਰੇ ਵਾਲੀ ਸਿਲਾਈ ਲਾਉਣੀ ਹੈਗੀ। ਆ ਦੇਖੋ, ਆਪਾਂ ਇੱਥੋਂ ਸ਼ੁਰੂ ਕਰਨੀ ਆ, ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਆ ਬਿਲਕੁਲ। ਆ ਦੇਖੋ, ਆ ਜਿਹੜਾ ਨਾ ਗਲਾ, ਇਹਨੂੰ ਆਪਾਂ ਵਿੱਚ ਨੂੰ ਫੋਲਡ ਕਰਤਾ, ਜਿਵੇਂ ਤਰਪਾਈ ਕਰਨ ਟਾਈਮ ਹੁੰਦਾ ਹੁੰਦਾ, ਇਸ ਤਰ੍ਹਾਂ ਫੋਲਡ ਕਰਕੇ। ਦੇਖੋ ਜੀ, ਫੋਲਡ ਕਰਤਾ। ਇਹਨੂੰ ਆਪਾਂ ਰੱਖਣਾ ਕਿੱਥੇ ਆ? ਦੇਖੋ, ਆਪਣੀ ਸਿਲਾਈ ਲੱਗੀ ਹੋਈ ਹੈਗੀ ਜਿੱਥੇ ਆਪਾਂ ਰੇਵ ਲੀਰ ਲਾਈ ਸੀ। ਇਹ ਆ ਦੇਖੋ, ਆਪਣਾ ਜੋ ਤਰਪਾਈ ਹੋ ਜਾਂਦੀ ਹੈ, ਇਦਾਂ ਗਲਾ ਬਣ ਜਾਂਦਾ ਨਾ, ਇਦਾਂ ਬਣ ਕਰਕੇ, ਇਦਾਂ ਵਿੱਚ ਨੂੰ ਕਰਕੇ ਆਪਾਂ ਤਰਪਾਈ ਵਾਲਾ ਹਿੱਸਾ ਬਾਹਰ ਰੱਖਣਾ ਗਾ। ਐਸੇ ਤਰ੍ਹਾਂ ਹੀ ਆਪਾਂ ਦੇਖੋ ਇੱਧਰਲੇ ਪੱਲੇ ਤੇ ਸਿਲਾਈ ਲਾ ਲੈਣੀ ਆ। ਐਦਾਂ ਆਪਣੇ ਦੋਵੇਂ ਪੱਲੇ ਅਟੈਚ ਹੋ ਜਾਂਦੇ ਨੇ। ਇਹ ਆ ਲਓ ਜੀ, ਇੱਥੇ ਰੱਖ ਕੇ ਨਾਲ ਨਾਲ ਸਿਲਾਈ ਲਾਉਣੀ ਹੈ ਬਿਲਕੁਲ। ਇਹ ਸਿਲਾਈ ਲਾਉਣ ਤੋਂ ਬਾਅਦ ਧਾਗੇ ਦੀ ਕਰ ਲਓ ਤੁਸੀਂ ਕਟਿੰਗ। ਐਦਾਂ ਵੀ ਹੋ ਜਾਂਦਾ, ਧਾਗੇ ਦੀ ਕਟਿੰਗ ਕਰਕੇ ਥੋੜਾ ਜਿਹਾ ਸੌਖਾ ਰਹਿੰਦਾ ਹੈਗਾ। ਇੱਥੋਂ ਐਦਾਂ ਕਰ ਲਓ। ਹੁਣ ਆਪਾਂ ਕਮੀਜ਼ ਨੂੰ ਨਾ ਐਦਾਂ ਦੇਖੋ, ਆਪਣਾ ਕਮੀਜ਼ ਸਿੱਧਾ ਸੀਗਾ, ਆਪਾਂ ਇਹਨੂੰ ਉਲਟਾ ਕਰ ਲੈਣਾ ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਲਾਵਾਂਗੇ ਜਿਹੜੀ ਅਸਲ ਸਿਲਾਈ ਹੈਗੀ ਤੀਰੇ ਵਾਲੀ। ਐਦਾਂ ਗੁੰਮ ਸਿਲਾਈ ਲੱਗ ਜਾਂਦੀ ਹੈਗੀ।
ਕਿਉਂਕਿ ਆਪਣੇ ਕੋਲੇ ਕਈ ਵਾਰੀ ਨਾ ਘਰਾਂ 'ਚ ਨਾਰਮਲ ਸੂਟ ਜਦੋਂ ਆਪਾਂ ਸਟਿਚ ਕਰਦੇ ਆ, ਆਪਣੇ ਕੋਲੇ ਨਾ ਅੰਡਰਲੌਕ ਕਰਨ ਦੀ ਉਹ ਨਹੀਂ ਹੁੰਦੀ ਵੀ ਹਾਂ ਆਪਾਂ ਅੰਡਰਲੌਕ ਕਰ ਸਕੀਏ। ਤਾਂ ਕਰਕੇ ਐਦਾਂ ਸਿਲਾਈ ਲਾਉਣ ਦੇ ਨਾਲ ਆਪਣੇ ਨਾ ਧਾਗੇ ਵਗੈਰਾ ਨਹੀਂ ਨਿਕਲਦੇ, ਬਹੁਤ ਹੀ ਸਫਾਈ ਦੇ ਨਾਲ ਤੀਰੇ ਵਾਲੀ ਸਿਲਾਈ ਲੱਗ ਜਾਂਦੀ ਹੈਗੀ। ਆਪਾਂ ਦੂਸਰੇ ਮੋਢੇ ਤੇ ਲਾ ਲੈਣੀ ਆ ਸਿਲਾਈ। ਇਹ ਸਿਲਾਈ ਤੁਸੀਂ ਇਸ ਤਰ੍ਹਾਂ ਡਬਲ ਕਰਨੀ ਆ ਤਾਂ ਡਬਲ ਕਰ ਸਕਦੇ ਹੋਗੇ। ਦੇਖੋ ਜੀ, ਆਹ ਆਪਣੀ ਸਿਲਾਈ ਲੱਗ ਗਈ ਤੀਰੇ ਵਾਲੀ, ਆਪਣਾ ਕੋਈ ਵੀ ਧਾਗਾ ਬਾਹਰ ਨਹੀਂ। ਇਸ ਤਰ੍ਹਾਂ ਨਾ ਜਦੋਂ ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਣੇ ਆ ਕਮੀਜ਼, ਆਹ ਦੇਖੋ ਜੀ, ਆਪਣੀ ਹੋ ਗਈ ਤੀਰੇ ਵਾਲੀ ਸਿਲਾਈ। ਇਸ ਤਰ੍ਹਾਂ ਤੀਰੇ ਵਾਲੀ ਸਿਲਾਈ ਲਗਾਉਣ ਦੇ ਨਾਲ ਆਪਣੇ ਨਾ ਜਿਹੜੇ ਧਾਗੇ ਨੇ ਉਹ ਬਾਹਰ ਨਹੀਂ ਆਉਂਦੇ। ਆ ਲਓ ਜੀ, ਇਸ ਤਰ੍ਹਾਂ। ਤੇ ਇਹਦੀ ਤਰਪਾਈ ਕਿੱਦਾਂ ਹੋਣੀ ਆ, ਦੇਖੋ ਆਹ ਵਾਲਾ ਗਲਾ ਤਾਂ ਆਪਣਾ ਆਪਾਂ ਫੋਲਡ ਕਰਕੇ ਰੱਖ ਲਿਆ, ਠੀਕ ਹੈ ਜੀ। ਫੋਲਡ ਕਰਕੇ ਰੱਖਣ ਤੋਂ ਬਾਅਦ ਇੱਥੇ ਨਾ ਜਿਹੜਾ ਐਕਸਟਰਾ ਕੱਪੜਾ ਇੰਨਾ ਕਿ ਇਹਦੀ ਤੁਸੀਂ ਕਟਿੰਗ ਕਰ ਸਕਦੇ ਹੋ, ਨਹੀਂ ਜਦੋਂ ਆਪਾਂ ਨਾ ਆਹ ਵਾਲਾ ਮੋੜਦੇ ਆ ਤੇ ਇੱਥੇ ਥੋੜਾ ਜਿਹਾ ਨਾ ਮੋਟਾ ਜਿਹਾ ਹੋ ਜਾਂਦਾ ਗਾ, ਤਾਂ ਉਹ ਆਪਣੀ ਚੁਭਦਾ ਰਹਿੰਦਾ ਗਾ। ਇਹਦੀ ਆਪਾਂ ਕਰ ਲੈਣੀ ਆ ਕਟਿੰਗ। ਕਟਿੰਗ ਕਰਨ ਤੋਂ ਬਾਅਦ ਇਹ ਐਦਾਂ ਫੋਲਡ ਹੋ ਕੇ ਆਪਣੀ ਹੋ ਜਾਣੀ ਆ ਤਰਪਾਈ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਦੋਵੇਂ ਗਲੇ ਬਣ ਜਾਂਦੇ ਨੇ ਤੇ ਪਲੇਟਸ ਪੈ ਜਾਂਦੀਆਂ ਨੇ ਤੇ ਦੋਵੇਂ ਪੱਲੇ ਹੋ ਜਾਂਦੇ ਨੇ ਅਟੈਚ। ਤੇ ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।